ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਸਰਕਾਰੀ ਹਸਪਤਾਲ ਦੇ ਬੈੱਡ ਤੇ ਪਿਆ ਬਜ਼ੁਰਗ ਉਹ ਪਿਓ ਹੈ ਜਿਸ ਨੂੰ ਆਪਣੇ ਹੀ ਖੂਨ ਸਕੇ ਪੁੱਤ ਨੇ ਮਾਰ-ਮਾਰ ਕੇ ਲਹੂ ਲੁਹਾਨ ਕਰ ਦਿੱਤਾ, ਹਸਪਤਾਲ ਪਹੁੰਚਾ ਦਿੱਤਾ। ਸਿਰ ਤੇ ਲੱਗੇ ਟਾਂਕੇ ਦੱਸ ਰਹੇ ਨੇ ਕਿ ਕਿੰਨੀ ਬੇਰਹਿਮੀ ਨਾਲ ਇਸ ਬਜ਼ੁਰਗ ਨੂੰ ਉਸਦੇ ਪਿਓ ਨੇ ਕੁੱਟਿਆ ਹੋਵੇਗਾ ਤੇ ਖੂਨ ਨਾਲ ਲਾਲ ਹੋਏ ਕੱਪੜਿਆਂ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਹ ਤੁਸੀਂ ਇਸ ਬਜ਼ੁਰਗ ਸਰਦਾਰ ਦੀ ਪੱਗ ਦੇਖ ਲਓ, ਕਿਵੇਂ ਲਹੂ ਨਾਲ ਲਾਲ ਹੋਈ ਪਈ ਹੈ। ਇਸ ਬਜ਼ੁਰਗ ਮਲਕੀਤ ਸਿੰਘ ਦੀ ਉਮਰ ਕਰੀਬ ਪਚਾਨਵੇਂ ਸਾਲ ਹੈ ਤੇ ਉਸਦੇ ਪੁੱਤ ਨੇ ਸ਼ਰਾਬ ਦੇ ਨਸ਼ੇ 'ਚ ਚੂਰ ਹੋ ਕੇ ਆਪਣੇ ਪਿਓ ਦਾ ਇਹ ਹਾਲ ਕੀਤਾ। ਬਜ਼ੁਰਗ ਦੀਆਂ ਪੰਜ ਭੈਣਾਂ ਵੱਲੋਂ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜ਼ਖਮੀ ਬਜ਼ੁਰਗ ਮਲਕੀਤ ਸਿੰਘ ਮੁਤਾਬਕ ਉਸ ਦਾ ਪੁੱਤ ਉਸ ਤੋਂ ਜ਼ਮੀਨ ਮੰਗ ਰਿਹਾ ਸੀ, ਜਦਕਿ ਵੀਹ ਵਿੱਘੇ ਜ਼ਮੀਨ ਉਹ ਪਹਿਲਾਂ ਹੀ ਵੇਚ ਕੇ ਖਾ ਚੁੱਕਾ ਹੈ ਤੇ ਵਿਚਾਰੇ ਬਾਪੂ ਨੇ ਰੋ ਰੋ ਆਪਣਾ ਇਹ ਸਾਰਾ ਦੁੱਖ ਦੱਸਿਆ।
ਮੈਂ ਜੀ ਮੈਂ ਮੇਰਾ ਇਕੱਲਾ ਹੀ ਮੁੰਡਾ, ਪਚਾਨਵੇਂ ਸਾਲ ਮੇਰੀ ਉਮਰ ਹੈ। ਜਿਹੜੀ ਮੇਰੇ ਕੋਲ ਜਾਇਦਾਦ ਵੀਹ ਵਿੱਘੇ ਨੂੰ ਦਿੱਤੀ ਸੀ, ਉਹ ਵੀ ਆਪਦੀ ਵੇਚ ਬੂਚ ਗਿਆ ਅਤੇ ਹੁਣ ਵਿਆਹ ਵੂ ਕਰਿਆ, ਹੁਣ ਵੀ ਦਸ ਦਸ ਵੀਹ ਲੱਖ ਰੁਪਇਆ ਲਾ ਤਾ। ਹੁਣ ਦਾਰੂ ਦੂਰੂ ਪੀਂਦਾ ਜੀ। ਮੈਂ ਪਿਆ ਸੀਗਾ, ਆ ਕੇ ਮੰਜੇ 'ਤੇ ਆ ਕੇ ਮੈਨੂੰ ਕੁੱਟਣ ਲੱਗ ਗਿਆ, ਪਰ ਮੈਂ ਜਦ ਉੱਠਿਆ ਉੱਠਿਆ ਮੇਰਾ ਸਿਰ ਪਾੜਦਾ। ਪ੍ਰਾਹੁਣੇ ਆ ਗਏ, ਮੇਰੀਆਂ ਕੁੜੀਆਂ ਆ ਗਈਆਂ, ਆ ਕੇ ਰਾਤ ਨੂੰ ਮੈਨੂੰ ਚੱਕ ਕੇ ਆ ਕੇ ਅੱਧੀ ਰਾਤੋਂ ਉਹਦੇ ਛੋਡੀ ਦਾ ਦਾਖਲ ਕਰਾਇਆ। ਉੱਥੋਂ ਮੈਂ ਜਾ ਕੇ ਲਿਆ ਕੇ ਜਾ ਉੱਥੋਂ ਨਾ ਖੂਨ ਬਾ ਖਾਨ ਸਮਾਰ ਕੇ ਬੰਦ ਹੋਇਆ, ਫਿਰ ਸਰਕਾਰੀ ਹਸਪਤਾਲ ਆਇਆ ਜੀ। ਇੱਥੇ ਹੁਣ ਮੈਂ ਸਰਕਾਰੀ ਹਸਪਤਾਲ ਪਿਆ ਜੀ। ਕੋਈ ਮੈਨੂੰ ਲੈਣ ਨਹੀਂ ਆਇਆ, ਕੋਈ ਮੇਰੇ ਬਿਆਨ ਨਹੀਂ ਲਏ, ਕੋਈ ਮੇਰਾ ਮੁੰਡਾ ਨਹੀਂ ਫੜਿਆ। ਉਹ ਪਿੰਡ ਗਾਲਾਂ ਕੱਢਦਾ ਫਿਰਦਾ। ਮਾੜਾ ਤਾਂ ਕਹੇ ਹੀ ਹੁਣ, ਮੈਂ ਤਾਂ ਜੰਮੇ ਹੀ ਤੂੰ ਮਾੜਾ ਕੀ ਹੋ ਸਕਦਾ, ਮਾੜਾ ਤਾਂ ਪੂਰਾ ਹੀ ਹੋ ਗਿਆ ਹੁਣ। ਇਹ ਤੋਂ ਬਾਅਦ ਤਾਂ ਪਹਿਲਾਂ ਵੀ ਮੈਨੂੰ ਕੁੱਟਿਆ ਸੀ ਉਦੋਂ ਉਹਨਾਂ ਦੇ ਚਾਰ ਸੌ ਬਵੰਜਾ ਲੱਗੀ ਦੀ ਇਰਾਦਾ ਕਤਲ। ਇਹ ਮੇਰੇ ਪੋਤੇ ਨੇ ਬਾਹਰ ਨੂੰ ਜਾਣਾ ਸੀ, ਇਹ ਸੀਆ ਸਾਹਿਬ ਹੋਣੀ ਮਗਰ ਇਹਨਾਂ ਦੇ ਜਾ ਕੇ ਕੁੜੀਆਂ ਪੈ ਗਈਆਂ, ਲੋਕ ਪਾ ਕੇ ਵੀ ਉਹ ਮੁੰਡਾ ਬਾਹਰ ਜਾਣ ਤੋਂ ਨਿਕਲੂ ਰਹਿ ਜਾਊਗਾ, ਵੀ ਤੁਸੀਂ ਇਹਦਾ ਰਾਜੀ ਬੰਦਾ ਕਰਾ ਦਿਓ। ਚੰਡੀਗੜ੍ਹ ਜਾ ਕੇ ਰਾਜੀ ਬੰਦਾ ਹੋਇਆ ਸੀਗਾ, ਤਰੀਕਾ ਪਈ ਤੇ ਇਰਾਦਾ ਕਤਲ ਦਾ ਤੇ ਕੇਸ ਪਹਿਲਾਂ ਬਣਿਆ ਹੋਇਆ ਇਸ ਥਾਣੇ 'ਚ।
ਮੇਰੇ ਬਾਪੂ ਜੀ ਵੀ ਰਹਿੰਦੇ, ਮੇਰੇ ਭਰਾ ਅਤੇ ਮੇਰੇ ਬਾਪੂ ਜੀ ਇਕੱਠੇ ਰਹਿੰਦੇ ਆ ਉੱਥੇ, ਘਰ ਅਲੱਗ ਅਲੱਗ ਨੇ। ਬਾਪੂ ਜੀ ਮੇਰਾ ਆਪਦੇ ਮਤਲਬ ਕਮਰੇ 'ਚ ਜ਼ਿਆਦਾ ਤਰ ਆਪਦੇ ਕਮਰੇ 'ਚ ਰਹਿੰਦਾ ਸੀ ਅਤੇ ਬਸ ਮੇਰੇ ਭਰਾ ਨੇ ਸ਼ਰਾਬ ਪੀ ਕੇ ਮੇਰੇ ਬਾਪੂ ਜੀ ਪਏ ਸੀ ਆਰਾਮ ਨਾਲ, ਨੌਕਰ ਰੱਖਿਆ ਹੋਇਆ ਸੀ, ਉਹ ਰੋਟੀ ਗਰਮ ਕਰ ਰਿਹਾ ਸੀਗਾ, ਬਾਪੂ ਜੀ ਦੇ ਮਗਰੋਂ ਮਾਰਿਆ ਸਿਰ ਦੇ ਵਿੱਚ। ਜਦੋਂ ਸਾਨੂੰ ਫੋਨ ਕੀਤਾ ਬੰਦਿਆਂ ਨੇ ਕੋਲੋਂ, ਅਸੀਂ ਪੰਜੇ ਭੈਣਾਂ ਗਈਆਂ ਅਤੇ ਇਹਨਾਂ ਦਾ ਇਲਾਜ ਕਰਾਇਆ, ਹੋਸਪਿਟਲ 'ਚ ਲੈ ਕੇ ਆਏ। ਇਹ ਤਾਂ ਜੀ ਉਹੀ ਦੱਸ ਸਕਦਾ ਵੀ ਉਹਦੀ ਕੀ ਵਜ੍ਹਾ। ਸਾਨੂੰ ਉਨਾ ਹੀ ਪਿਆਰਾ ਸੀਗਾ ਭਰਾ, ਉਨਾ ਹੀ ਬਾਪੂ ਜੀ, ਪਰ ਬਜ਼ੁਰਗ ਨੇ ਕੀਤਾ, ਸਾਨੂੰ ਬਹੁਤ ਜ਼ਿਆਦਾ ਇਹ ਚੀਜ਼ ਦਾ ਦੁੱਖ।
ਤੇ ਇਸ ਸੰਬੰਧੀ ਸਾਡੀ ਟੀਮ ਨੂੰ ਜਾਣਕਾਰੀ ਦਿੰਦਿਆਂ ਥਾਣਾ ਸੰਦੌੜ ਦੇ ਮੁਖੀ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਹਸਪਤਾਲ 'ਚੋਂ ਮੈਡੀਕਲ ਰਿਪੋਰਟਾਂ ਲੈ ਕੇ ਦੋਸ਼ੀ ਖਿਲਾਫ ਬਣਦੀ ਕਾਰਵਾਈ ਜਲਦ ਕੀਤੀ ਜਾਵੇਗੀ।
ਇਹ ਜਿਹੜਾ ਕਠਾਲੇ ਪਿੰਡ ਮਲਕੀਤ ਸਿੰਘ ਤੇ ਇਹਦੇ ਲੜਕੇ ਕੇਵਲ ਸਿੰਘ ਦਾ ਆਪਸ 'ਚ ਪਿਓ ਪੁੱਤ ਦਾ ਝਗੜਾ ਹੋਇਆ। ਪਹਿਲਾਂ ਵੀ ਇਹਨਾਂ ਦਾ ਆਪਸ 'ਚ ਝਗੜਾ ਹੁੰਦਾ ਰਹਿੰਦਾ। ਇਹਦੇ ਮਲ ਮਲਕੀਤ ਸਿੰਘ ਦੇ ਇੱਕ ਲੜਕਾ ਹੈ ਕੇਵਲ ਸਿੰਘ, ਪੰਜ ਇਹਦੇ ਲੜਕੀਆਂ ਨੇ।
ਇਹ ਮਤਲਬ ਇਹਨੇ ਹੁਣ ਕੇਵਲ ਸਿੰਘ ਨੇ ਆਪਣੇ ਬਾਪ ਨਾਲ ਕੁੱਟਮਾਰ ਕੀਤੀ ਸੀ, ਉਹ ਹਸਪੀਟਲ ਐਡਮਿਟ ਸੀਗਾ। ਉਹਦੇ ਕੱਲ੍ਹ ਉਹਦੀ ਸਟੇਟਮੈਂਟ ਲਿਖ ਕੇ ਲਿਆਂਦੀ ਸੀਗੀ ਅਤੇ ਕੁਛ ਮਤਲਬ ਸੱਟਾਂ ਜਿਹੜੀਆਂ ਐਕਸਰੇ ਲਈ ਰੱਖੀਆਂ, ਐਕਸਰੇ ਰਿਪੋਰਟਾਂ ਆਉਣ ਤੋਂ ਬਾਅਦ ਇਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਬੜੀ ਸ਼ਰਮ ਦੀ ਗੱਲ ਹੈ ਉਸ ਕਲਯੁੱਗੀ ਪੁੱਤ ਲਈ ਜਿਸ ਨੂੰ ਆਪਣੇ ਪਿਓ ਤੇ ਵੀ ਤਰਸ ਨਹੀਂ ਆਇਆ। ਉਹ ਪਿਓ ਜਿਸ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਉਸ ਪੁੱਤ ਨੂੰ ਪਾਲਿਆ ਪੋਸਿਆ, ਵੱਡਾ ਕੀਤਾ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਪੁਲਿਸ ਜਾਂਚ ਤੋਂ ਬਾਅਦ ਇਸ ਮਾਮਲੇ ਤੇ ਕੀ ਕਾਰਵਾਈ ਹੁੰਦੀ ਹੈ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।